ਨਹੀਂ ਖੜਿਆ।
ਹਾਂਜੀ, ਅੱਜ ਆਪਾਂ ਲੈ ਕੇ ਆਏ ਸੀ ਸਿੰਮੂ ਦੀ ਚਾਹ ਤੇ ਉਹ ਮੱਕੀ ਵਾਲਾ ਵਾਹਣ ਵਾਹੀ ਜਾਂਦਾ ਗਾ।
ਬੋਲ ਮਾਰੀ ਮੈਂ ਤਾਂ ਆਇਆ, ਮੀਂਹ ਆਊਗਾ। ਨਹੀਂ, ਪੂਰਾ ਮੀਂਹ ਵਾਲਾ ਹੋ ਰਿਹਾ। ਆਉਂਦਾ ਝੋਟਾ ਵਗਦਾ, ਝੋਟੇ ਦੇ ਸਿੰਮੂ, ਸਿੰਮੂ ਵੀ ਝੋਟਾ ਹੀ ਆ। ਬਈ ਪੇਚਾ ਪੈ ਗਿਆ, ਕਹਿੰਦੇ ਉਧਰੋਂ ਮੀਂਹ ਆਉਣ ਵਾਲਾ, ਉਧਰੋਂ ਸਿੰਮੂ ਵਾਹਣ ਵਾਹੀ ਜਾਂਦਾ, ਵਾਹਣ ਵੀ ਥੋੜੀ ਰਹਿ ਗਿਆ। ਚੋਬਰ ਨੇ ਕਹਿੰਦੇ ਚਾਹ ਨਹੀਂ ਪੀਤੀ, ਚਾਹ ਛੱਡਤੀ। ਕਹਿੰਦਾ ਪਹਿਲਾਂ ਵਾਹਣ ਵਾਹੂੰ ਫੇਰ ਜਾ ਵੀ। ਮੌਸਮ ਦੇਖੋ, ਜਮਾ ਘਾਤਕ ਹੋ ਜਾਂਦਾ। ਸਾਡਾ ਸਿੰਮੂ ਫੁੱਲ ਮੁੰਡਾ ਕੰਮ ਵਾਲਾ, ਫੁੱਲ ਕੰਮ ਕਰਦਾ। ਦੇਖੋ ਜੀ, ਮੌਸਮ ਚੈੱਕ ਕਰੋ, ਇੱਕ ਨੰਬਰ ਆਣਾ ਮਾਹੌਲ ਜਮਾ। ਕਣੀਆਂ ਵੀ ਆ ਗਈਆਂ। ਇਹ ਲਓ ਜੀ, ਮੀਂਹ ਆ ਗਿਆ ਪੂਰੀ ਤੇਜ਼। ਸਿੰਮੂ ਨੇ ਵੀ ਟਰੈਕਟਰ ਦੀ ਰੇਸ ਤੇ ਮੁੱਕੀ ਮੁੱਕੀ ਮਾਰੀ, ਕਹਿੰਦਾ ਹੁਣ ਤਾਂ ਬਾਹ ਹੀ ਸਾਰੂ, ਪਹਿਲਾਂ ਨਹੀਂ ਦਮ ਲੈਂਦਾ, ਕਹਿੰਦਾ ਪਹਿਲਾਂ ਵਾਹਣ ਹੀ ਵਾਹੂੰ ਸਾਰਾ। ਮੀਂਹ ਜੀ ਚੱਕਦਾ ਚੋਬਰ ਨੇ ਝੋਕਾ। ਸਿੰਮੂ ਦੀ ਚਾਹ ਜੀ ਪਾਣੀ ਵੀ ਚੱਕ ਚੁੱਕ ਬਾਬੇ ਆਪਣਾ ਇੱਧਰ ਡਿੱਗ ਪਿਆ, ਚੱਕ ਲਈਏ।
ਹਾਂ, ਗਾ- ਅੱਜ ਆਪਾਂ ਵਾਹਣ ਸਾਰਾ ਵਾਹਤਾ ਸੀ, ਆਪਾਂ ਪੀਣ ਲੱਗ ਗਏ ਸੀ ਚਾਹ। ਹੁਣ ਚਾਚਾ ਮੋੜੇ ਲਾਈ ਜਾਂਦਾ। ਹਾਂ, ਆਪਾਂ ਨੇ ਉਹ ਵਾਹਣ ਤਾਂ ਵਾਹਤਾ ਸਾਰਾ, ਉਹ ਚ ਕਿਰਾ ਇੱਕ ਦੋ ਦੋ ਵਾਰੀ ਤਵੀਆਂ ਮਾਰਨੀਆਂ ਸੀ ਤੇ ਫਿਰ ਮੀਂਹ ਕਰਕੇ ਆਪਾਂ ਦੋ ਵਾਰੀ ਮਾਰ ਨਹੀਂ ਸਕੇ, ਵਾਹਣ ਹੋ ਗਿਆ ਗਿੱਲਾ। ਤੇ ਹੁਣ ਤਾਂ ਇੱਧਰ ਆਪਾਂ ਮੋਟਰ ਬਦਲਣ ਲਾਏ ਸੀ ਪਾਣੀ, ਨਾਲੇ ਮੀਂਹ ਬਾਹਲਾ ਚੜਕਿਆ ਸੀ ਤਾਂ ਵੀ ਹਟ ਗਿਆ। ਅਸੀਂ ਇੱਕ ਨਾਲ ਤੇ ਸੜਤੀ ਤੇ ਆਪਾਂ ਚਲੋ ਹੁਣ ਤਾਂ ਫਿਰ ਕੋਈ ਹੱਲ ਹੀ ਨਹੀਂ ਹੈਗਾ, ਦੁਬਾਰੇ ਵਾਹ ਦਾਂਗੇ ਕਿ ਜਦੋਂ ਸੁੱਕ ਗਿਆ। ਵੀ ਕਿਵੇਂ ਗੱਜੀ ਜਾਂਦਾ ਗਾ ਮੀਂਹ। ਮੈਂ ਤਾਂ ਪਰਲੀ ਮੋਟਰ ਵੀ ਬੰਦ ਕਰਾਤੀ ਸੀ ਵੀ ਮੀਂਹ ਵਾਲਾ ਆਊਗਾ, ਮੀਂਹ ਜਮੀ ਨਹੀਂ ਆਇਆ। ਤੇ ਹੁਣ ਆਪਾਂ ਦੋ ਤਿੰਨ ਚਾਰ ਦਿਨਾਂ ਨੂੰ ਮੂੰਗੀ ਦੀ ਸਪਰੇਅ ਕਰਾਂਗੇ ਕੱਖਾਂ ਵਾਲੀ। ਆਪਣੀ ਮੂੰਗੀ ਉੱਭੇ ਵਾਲੇ ਖੇਤ ਹੈ ਤੇ ਹੁਣ ਆਪਣੇ ਸਪੈਦਾ ਲਾਇਆ ਸੀ ਡੇਢ ਸੌ, ਸਪੈਦਾ ਵੀ ਬਾਹਲਾ ਸੋਹਣਾ ਚੱਲੂਗਾ। ਹੁਣ ਆਪਾਂ ਉਧਰੋਂ ਆਏ ਸੀ ਵੀ ਮੀਂਹ ਹਟ ਗਿਆ, ਆਪਾਂ ਬਹਿਣ ਵਾਹ ਦਿੰਨੇ ਆਹ ਚਰੀ ਵਾਲਾ। ਹੁਣ ਫਿਰ ਮੀਂਹ ਲ- ਲੈ ਪਿਆ, ਮੀਂਹ ਨੇ ਸਾਡਾ ਲਹੂ ਪੀ ਲਿਆ ਬਈ। ਇਹਦਾ ਕੋਈ ਹੱਲ ਹੈਗਾ ਦੱਸ ਦਿਓ ਸਾਨੂੰ। ਇਸ ਤਰ੍ਹਾਂ ਸਾਡਾ ਤਾਂ ਲਹੂ ਪੀ ਲਿਆ ਮੀਂਹ ਨੇ। ਹੁਣ ਮੋਟਰ ਛੱਡ ਕੇ ਆਉਣੇ ਆ ਉਧਰ, ਦੇਖਦੇ ਆ। ਬਾਕੀ ਆ ਤਾਂ ਹੁਣ ਵਾਹੀ ਗਿਆ, ਬਸ ਦੋ ਤਿੰਨ ਗੇੜੇ ਰਹਿ ਗਏ, ਇਹ ਚ ਆਪਾਂ ਬੀਜਾਂਗੇ ਫਿਰ ਮੱਕ। ਤਾਂ ਉਹ ਤਾਂ ਆਹ ਵਾਹਣ ਦੋ ਵਾਰੀ ਵਾਹੁਣਾ ਸੀ, ਪਰ ਹੁਣ ਵਾਹ ਨਹੀਂ ਸਕਦੇ, ਮੀਂਹ ਆ ਗਿਆ। ਚੱਲ ਇੱਕ ਵਾਰੀ ਬਹਿ ਗਿਆ ਟਰੈਕਟਰ ਦੀਆਂ, ਜਦੋਂ ਚਾਰ ਪਾਇਆ ਸੀ ਲੀਹਾਂ ਪੈ ਗਈਆਂ ਸੀ ਤੇ ਜੇ ਮੀਂਹ ਪੈ ਜਾਂਦਾ ਫੇਰ ਨਹੀਂ ਲੋਟ ਆਉਂਦਾ ਸੀ। ਮੋਟਰ ਆਪਣੇ ਛੱਡਤੀ, ਉਹ ਪਰਲੇ 'ਚ ਚੱਲੂਗੀ ਹੁਣ ਮੋਟਰ। ਸੁੱਕੀ ਪਈ ਸੀ ਚੌਲ ਤੇ ਜਮੀ ਹੁਣ ਆ ਤਾਂ ਗਾਰਾ ਬਣ ਗਿਆ। ਆਪਾਂ ਹੁਣ ਮੀਂਹ ਪੈਣ ਲੱਗ ਗਿਆ ਸੀ, ਹੁਣ ਕਹਿੰਦੇ ਦੁਬਾਰੇ ਮੋਟਰ ਬੰਦ ਕਰ ਦੇ ਤੇ ਹੁਣ ਆਪਾਂ ਨੇ ਦੁਬਾਰੇ ਕਰਤੀ ਮੋਟਰ ਬੰਦ। ਮੀਂਹ ਨੇ ਸਾਡੀ ਗਹਿਣੀ ਲੈ ਲਈ।
ਬਸ ਆਹ ਸਾਰਾ ਬਾਤ ਆਪਾਂ ਇੰਨੇ ਇੰਨੇ ਚ ਮੱਕ ਵੀ ਤਾਂ ਗਿਆ ਤਾਂ ਪੈਡੀ ਫੁੱਟੀ ਆਈ ਹੁਣ। ਇਹ ਪੈਡੀ ਨਹੀਂ ਫੁੱਟਦੀ ਸੀ ਤੇ ਉਹ ਬਸ ਬਾਤ ਆ, ਦੋ ਕੁ ਗੇੜੇ ਰਹਿ ਗਏ। ਆਹ ਚਰੀ ਬਹੁਤ ਵੱਡੀ ਹੋਈ ਹੈ, ਇਹ ਤੰਗ ਕਰੂ ਜੇ ਮੀਂਹ ਹਨੇਰੀ ਨਾਲ ਡਿੱਗ ਗਈ। ਤੇ ਹੁਣ ਚੱਲ ਠੀਕ ਆ, ਚੰਗਾ ਜੀ। ਇਹ ਆ ਬਈ ਸਾਡਾ ਰਾਤਨ, ਇਹ ਇਹਨਾਂ ਦੇ ਟੋਏ 'ਚ ਪੈ ਗਿਆ ਪਾਣੀ। ਭਰਨਾ ਮੱਕੀ, ਭਰਨਾ ਮੱਕੀ ਦਾ ਸੀ ਤੇ ਹੁਣ ਪਾਣੀ ਦਾ ਭਰਿਆ ਗਿਆ। ਹੁਣ ਇਹ ਕੱਢਦੇ ਨੇ ਪਾਣੀ, ਪਿਓ ਪੁੱਤ ਲੱਗ ਗਏ। ਇਹਨਾਂ ਨੂੰ ਮੈਂ ਆਖਿਆ ਕਣੀ ਆਈ ਜਾਂਦੇ ਨੇ ਤਾਂ ਵੀ ਨਹੀਂ ਹਟਦੇ। ਹਲੇ ਚਾਰ ਪਾਉਣਾ ਕੱਲ ਨੂੰ, ਪਹਿਲੀ ਮੜੇ ਪੈਣੇ। ਬਾਹਲੇ ਤਕੜੇ ਆ, ਬਾਹਲੇ ਤਕੜੇ ਆ। ਹਾਂਜੀ, ਤੇ ਆਪਾਂ ਨੇ ਸਾਰੇ ਝੋਨੇ 'ਚ ਰੇਹ ਤਾਂ ਸਿੱਟਦੀ ਸੀ ਤੇ ਆਹ ਥੱਲੇ ਵਾਲੇ ਖੰਭੇ ਵਾਲੇ 'ਚ ਚੱਲੀ ਜਾਂਦੀ ਆ ਮੋਟਰ। ਹੁਣ ਆਪਾਂ ਆਹ ਬਾਈ ਦੀ ਮੋਟਰ ਬੰਦ ਕਰਨ ਆਏ ਸੀ। ਇਹ ਕਹਿੰਦਾ ਮੇਰੇ ਨਾਲ ਮੋਟਰ ਬੰਦ ਕਰਾ, ਕਹਿੰਦਾ ਮੈਨੂੰ ਪਤਾ ਨਹੀਂ। ਹੁਣ ਇਹਨੂੰ ਸਿਖਾਇਆ ਵੀ ਐ ਮੋਟਰ ਬੰਦ ਹੁੰਦੀ ਆ। ਜੇ ਤੁਸੀਂ ਵੀ ਸਿੱਖਣਾ ਕਮੈਂਟਾਂ 'ਚ ਜ਼ਰੂਰ ਦੱਸਿਓ। ਹਾਂਜੀ, ਅੱਜ ਫੇਰ ਮਾੜੀ ਕਿਣਮਿਣ ਕਿਣਮਿਣ ਹੋਈ ਜਾਂਦੀ ਆ ਤੇ ਆਪਣੇ ਕਰਨੀ ਸੀ ਮੂੰਗੀ ਤੇ ਦਵਾਈ, ਤੇ ਹੁਣ ਆਪਾਂ ਕਰ ਨਹੀਂ ਸਕਦੇ। ਹੁਣ ਦੱਸੋ ਕੋਈ ਹੱਲ ਸਾਨੂੰ, ਦੱਸੋ ਵੀ ਕਿੱਦੇ ਮੌਸਮ ਸਾਫ਼ ਹੈ, ਕਿੱਦੇ ਅਸੀਂ ਮੂੰਗੀ ਤੇ ਦਵਾਈ ਕਰੀਏ। ਤੇ ਆਪਾਂ ਨੇ ਅੱਜ ਸੀ ਆਪਣੀ ਚਰੀ ਤੇ ਆਹ ਦਰਖਤ ਆ ਗਏ ਮੂਰੇ, ਤੇ ਆਹ ਆਪਣੇ ਬਾਤਾ ਸੀ ਉਹਦੇ ਜਿੱਦੇ ਮੀਂਹ ਆਇਆ ਸੀ, ਫੁੱਲ ਮੀਂਹ ਆਇਆ ਸੀ। ਤੇ ਆਹ ਕਿਸੇ ਹੋਰ ਦਾ ਝੋਨਾ ਆ ਗਿਆ, ਮੇਰੇ ਬਾਈਆਂ ਵੀਰਾਂ ਦਾ, ਮੇਰੇ ਭਰਾਵਾਂ ਦਾ, ਉਹ ਕਿਸੇ ਦੀ ਮੱਕੀ ਆ ਗਈ ਜੀ। ਹਾਂਜੀ, ਦਿਨ ਇਦੋਂ ਅਗਲਾ ਜੀ। ਅੱਜ ਆਪਾਂ ਆਏ ਸੀ ਫੱਕ 'ਚ ਰੇਹ ਸਿੱਟ, ਰੇਹ ਸਿੱਟਤੀ ਤੇ ਹੁਣ ਫੱਕ ਰਮਾਉਣੇ ਆ। ਬਸ ਮੋਟਰ ਸੱਟਤੀ ਤੇ ਆਹ ਦੱਸੋ ਫੱਕ ਸੱਤ ਕਿੱਲੇ ਲਵਾ ਦੂਗੀ। ਆਹ ਸਾਰੀ ਫੱਕ, ਨਾਲੇ ਫੱਕ ਦੱਸੋ ਕਿਵੇਂ ਆ। ਤੇ ਇੱਧਰ ਆਪਣੀ ਸਾਰੀ ਮੂੰਗੀ ਆ ਉਹ ਧੁਰ ਤੋਂ ਲੈ ਕੇ, ਤੇ ਬਸ ਕੱਲ੍ਹ ਨੂੰ ਆਪਾਂ ਮੂੰਗੀ ਤੇ ਵੀ ਕੱਖਾਂ ਵਾਲੀ ਦਵਾਈ ਕਰ ਦੇਣੀ ਆ, ਤੇ ਬਸ ਤਿੰਨ ਚਾਰ ਦਿਨਾਂ ਬਾਅਦ ਇਹ ਬਾਅਦ ਵੱਢ ਲਾਂਗੇ ਆਪਾਂ।
ਲੋ ਬਈ, ਕਹਿੰਦੇ ਸਿੰਮੂ ਨੇ ਖੋਲਿਆ ਸੀ ਡੈਕ ਤੇ ਡੈਕ ਵਾਲਿਆਂ ਨੂੰ ਫੋਨ ਲਾਇਆ, ਉਹ ਕਹਿੰਦੇ ਵੀ ਕੱਲ ਨੂੰ ਆਇਓ। ਵਿਚਾਰੇ ਨੇ ਖੋਲਿਆ, ਹੁਣ ਕਹਿੰਦਾ ਚਾਚਾ ਕੁੱਟੂ, ਹੁਣ ਸਾਰਾ ਬੰਨੀ ਜਾਂਦਾ ਦੁਬਾਰੇ। ਮੈਂ ਤਾਂ ਆਖਿਆ ਇਹਨੂੰ ਖੋਲ ਕੇ ਧਰ ਦੇ, ਫੇਰ ਲੈ ਜਾਂਗੇ ਕਦੇ। ਆਈ ਆ ਕਰਦੇ ਤਾਂ ਅਸੀਂ ਸਿੱਧੇ ਆ, ਪੁੱਠਾ ਆਪੀ ਹੋ ਜਾਂਦਾ, ਪਤਾ ਨਹੀਂ ਕੀ ਕਰਿਆ ਚੱਕਰ।
ਉਹਨਾਂ ਨੇ ਗਾਲਾਂ ਕੱਢੀਆਂ, ਕੋਈ ਕੰਮ ਨਹੀਂ ਕੀਤਾ।
ਖੋਲ ਕੇ ਸਿੱਟਤਾ ਡੈਕ ਡੁੱਕ ਸਾਰਾ। ਲਓ ਵੀ ਮਿੱਤਰੋ, ਅੱਜ ਆ ਕੇ ਆਪਣੇ ਸਪਰੇਅ ਕਰਨ ਆਏ ਤੋਂ ਨਵੇਂ ਯੰਤਰ ਤੋਂ ਸਪਰੇਅ ਕਰਾਵਾਂਗੇ। ਬਸ ਥੋੜੀ ਜਿਹੀ ਸਪਰੇਅ ਹੀ ਪਾਈ ਆ ਨੌ ਲੀਟਰ ਤਿੰਨ ਕਿੱਲਿਆਂ ਦੀ।
ਕੱਖਾਂ ਵਾਲੀ ਪਈ ਹੋਈ ਸੀ ਦਵਾਈ ਤੇ ਸਾਡੇ ਆਇਆ
ਬਾਈ ਦੀ ਪ੍ਰਮੋਸ਼ਨ ਕਰਦੀ ਏ।
ਨਹੀਂ ਕੁਛ ਨਹੀਂ ਕੰਮ
ਆਹ ਕੰਮ ਨਹੀਂ ਕਰਨਾ।
ਕਰਦੇ ਰੇ। ਹੁਣ ਆਪਣੇ ਦਵਾਈ ਦਿੱਤੀ ਪਾ ਤੇ ਇੱਕ ਕਿੱਲੇ 'ਚ ਤਿੰਨ ਲੀਟਰ ਪਾਏ ਨੇ, ਇੱਕ ਸੌ ਨੱਬੇ ਰੁਪਏ ਲੀਟਰ ਆਪਾਂ ਨੂੰ ਇੱਕ ਦਵਾਈ ਪਈ ਆ। ਤੇ ਹੁਣ ਆਪਾਂ ਨੇ ਬਸ ਉਹ ਪਾਣੀ ਭਰੀ ਜਾਂਦੇ, ਆਪਾਂ ਚੱਲਦੇ ਆ ਗਾਹਾਂ। ਤੇ ਆਪਾਂ ਨੇ ਕਿੱਲੇ 'ਚ ਤਿੰਨ ਲੀਟਰ ਪਾ ਤੇ ਹੈਗੇ ਸਾਢੇ ਪੰਜ ਕਿੱਲੇ, ਤੇ ਆਪਾਂ ਨੂੰ ਫੱਕ ਤੇ ਆਪਾਂ ਨੇ ਭੂੰਗ ਪਾਤਾ ਵੀ ਸਪਰੇਅ ਨਾ ਉੱਤੇ ਪੈ ਜੇ। ਤੇ ਆਹ ਮੁੰਡਾ ਦੇਖੋ ਬਾਹਲਾ ਕੰਮ ਕਰਦਾ, ਇੰਨਾ ਕੰਮ ਕਰਦਾ, ਡੱਬੇ ਚੱਕੀ ਜਾਂਦਾ ਦੇਖ ਲਓ, ਖਾਲੀ ਕਹਿੰਦਾ ਵੇਚੂਗਾ, ਕੁਲਫੀਆ ਲਊਗਾ ਡੱਬੇ।
ਵਾਹਿਗੁਰੂ ਦਾ ਨਾਮ ਲੈ ਕੇ ਛਿੜਕ ਦੋ ਸਪਰੇਅ, ਮੀਂਹ ਮੂੰਹ ਨਾ ਆ ਜੇ। ਰੱਬ ਨੂੰ ਬੇਨਤੀ ਹੈ ਕਿ ਮੀਂਹ ਤੋਂ ਬਚਤ ਰੱਖੀ। ਅਸੀਂ ਕਰਨ ਲੱਗਿਆ ਸਪਰੇਅ। ਆ ਖਰਚਾ ਬਹੁਤ ਹੋਇਆ ਮੂੰਗੀ ਤੇ, ਐਤਕੀ ਸੌਖੀਆਂ ਨੀ ਪਈਆਂ ਮੂੰਗੀਆਂ ਕਰਨਾ, ਬਾਹਲਾ ਔਖਾ ਕੰਮ ਹੈ। ਮੂੰਗੀ ਨੇ ਪੜਦਾ ਵਾਲੀ ਮਾਰਦੀ ਜਿਹਦੇ ਵਿੱਚ, ਜੇ ਊਂ ਆਹ ਜੰਤਰ ਜਾਣਾ ਹੁੰਦਾ, ਇਹਨੇ ਬਚਾ ਤੇ ਸਾਨੂੰ ਤਾਂ, ਨਹੀਂ ਤਾਂ ਮਰ ਗਏ ਸੀ ਜੇ ਆਹ ਜੰਤਰ ਜਾਣਾ ਹੁੰਦਾ। ਆਹ ਦੇਖੋ ਬਈ, ਚੱਲ ਕਰਤੀ ਸਟਾਰਟ। ਉਹ ਝੋਨੇ ਦੇ ਡਰਦੇ ਆ ਵੀ ਕਿਸੇ ਹੋਰ ਪਾਸੇ ਸਪਰੇਅ ਨਾ ਪੈ ਜੇ, ਤਾਂ ਕਰਕੇ ਉਹਨਾਂ ਨੇ ਆਪਣਾ ਪੱਲੀਆ ਲਈ ਫਿਰਦੇ ਨੇ। ਤੁਹਾਨੂੰ ਦਿਖਾਉਣਾ, ਮੁੰਡੇ ਪਰਾਂ ਫਿਰਦੇ ਨੇ, ਇਹ ਹੋਊ ਫਿਰਦੇ ਨੇ ਮੁੰਡੇ ਪੱਲੀਆਂ ਲਈ। ਤੇ ਚੱਕ ਵਾਹਿਗੁਰੂ ਦਾ ਨਾਮ ਲੈ ਕੇ ਕਰਤੀ ਸਟਾਰਟਿੰਗ, ਤੁਹਾਨੂੰ ਦਿਖਾਉਣੇ ਅੱਗੇ ਅੱਗੇ। ਉਹ ਦੇਖੋ, ਉਹ ਮੁੰਡੇ ਪੱਲੀਆਂ ਲਈ ਫਿਰਦੇ ਨੇ, ਦੇਖੋ। ਇਹ ਹੁਣ ਦੇਖੀ ਭਾਦਾ, ਪੰਜ ਮਿੰਟਾਂ 'ਚ ਕਿੱਲਾ ਕਰ ਦਿੰਦਾ ਹੈਗਾ। ਐਂ ਦਾ ਬਹੁਤ ਵਧੀਆ ਜੰਤਰ ਹੈ ਇਹ, ਨਹੀਂ ਤਾਂ ਹੁਣ ਨੂੰ ਮੈਨੂੰ ਲੱਗਦਾ ਇੱਕ ਅੱਧੇ ਦੇ ਸੱਪ ਲੜਿਆ ਹੁੰਦਾ। ਦੇਖੋ ਇਕੱਠਾ ਵੀ ਹੁੰਦਾ, ਦੇਖੋ ਤੁਸੀਂ, ਬਹੁਤ ਚੰਗਾ ਗਾ। ਨਹੀਂ ਇੱਕ ਅੱਧੇ ਦੇ ਸੱਪ ਲੜਿਆ ਹੁੰਦਾ ਜੇ ਮੈਂ ਮੂੰਗੀ ਚੋਂ ਕਰਨੀ ਹੁੰਦੀ ਢੋਲ ਢੂਲ ਨਾਲ ਸਪਰੇਅ। ਉਹ ਪੱਲੀਆਂ ਲਈ ਫਿਰਦੇ ਨੇ ਵੀ ਝੋਨੇ ਤੇ ਨਾ ਹੋ ਜੇ ਸਪਰੇਅ, ਤਾਂ ਕਰਕੇ ਉਹ ਪੱਲੀਆਂ ਲਈ ਫਿਰਦੇ ਨੇ। ਹਵਾ ਵੀ ਇੱਕ ਇੱਧਰਲੀ ਚੱਲ ਪਈ, ਇਹਨੂੰ ਆਖਿਆ ਵੀ ਹੁਣ ਨੀਵਾਂ ਕਰਤਾ ਹੁਣ ਇੱਧਰਲਾ ਪਾਸਾ, ਤੇ ਹੁਣ ਪੱਲੀਆਂ ਨਾਲ ਪੂਰਾ ਫਰਕ ਪੈਂਦਾ, ਕਿਧਰੇ ਨਹੀਂ ਜਾਂਦੀ ਸਪਰੇਅ ਹੁਣ ਪੱਲੀਆਂ ਨਾਲ। ਤੇ ਬਹੁਤ ਛੇਤੀ ਆ ਛਿੜਕਦਾ, ਕੋਈ ਰੁਪਈਏ ਵੀ ਨਹੀਂ ਹੈਗੇ ਬਾਹਲੇ, ਦੋ ਸੌ ਰੁਪਈਆ ਕਿੱਲਾ ਲੈਂਦਾ ਗਾ। ਤੇ ਆਪਣਾ ਪੰਦਰਾਂ ਕੁ ਮਿੰਟਾਂ 'ਚ ਇਹ ਤਿੰਨ ਕਿੱਲੇ ਕੱਢ ਦਿੰਦਾ ਗਾ। ਫੱਕ ਤੋਂ ਆਪਣੇ ਭੂੰਗ ਵਸਾਤਾ, ਦੇਖੋ ਪੱਲੀਆਂ ਲਈ ਫਿਰਦੇ ਆ। ਤੇ ਹੁਣ ਆਪਾਂ ਇੱਧਰ ਨੂੰ ਆਉਂਦਾ ਗਾ ਸਾਰਾ, ਤੇ ਆਪਾਂ ਗਾਹਾਂ ਗਾਹਾਂ ਤੁਹਾਨੂੰ ਦਿਖਾਉਣੇ ਆ। ਉਹ ਤਾਂ ਗਾਲੀ ਦੇਈ ਜਾਂਦੇ ਆ, ਬਲੌਗ ਬਣਾਉਣਾ ਬਹੁਤ ਔਖਾ ਹੋ ਰਿਹਾ, ਗਾਲਾਂ ਪਈ ਜਾਂਦੀਆਂ ਨੇ ਪੂਰੀਆਂ ਰੱਜ ਕੇ ਗਾਲਾਂ। ਸਪਰੇਅ ਕਰਨੀ ਸੌਖੀ ਨਹੀਂ, ਇੰਨਾ ਕੁਛ ਕਰਨਾ ਪੈਂਦਾ ਗਾ। ਆਹ ਨਹੀਂ ਫੱਕ ਫੁੱਕ ਜੀ ਤਾਂ ਸਾਰੀ ਉੱਡ ਜੂਗੀ। ਉਹ ਦੇਖੋ, ਹੈਲੋ ਗਾਇਸ, ਕੀ ਕਰਦੇ ਹੋ ਗਾਇਸ? ਸਪਰੇਅ ਤਾਂ ਕਰੀ ਜਾਂਦੇ ਆ ਬਸ, ਤੇ ਘੇਰਾ ਬਸ ਲੱਗ ਗਿਆ, ਹੁਣ ਕੋਈ ਚਿੰਤਾ ਨਹੀਂ ਵੀ ਕਿਤੇ ਮਰਜ਼ੀ ਦਵਾਈ ਜਾਏ। ਤੇ ਮੂੰਗੀ ਤੇ ਫਲ ਦੱਸੋ ਤੁਸੀਂ ਕਿਵੇਂ ਮੂੰਗੀ। ਆਹ ਕਿਆਰੇ ਵਿਚਾਲੇ ਕਿਆਰੇ ਜਿਹੇ ਡਾਉਣ ਸੀ ਥੋੜੇ ਜਿਹੇ, ਉਹਦੇ ਉੱਤੇ ਮੀਂਹ ਪੈ ਗਿਆ ਸੀ ਤਾਂ ਕਰਕੇ। ਉਹ ਬਹੁਤ ਝਾੜ ਤਾਂ ਵਧੀਆ ਹੈਗਾ ਮੂੰਗੀ ਦਾ ਗਾ, ਤੇ ਕਿਆਰੇ ਫਲ ਵੀ ਪੂਰਾ ਵਧੀਆ ਚੱਕਿਆ ਮੂੰਗੀ ਨੇ। ਜਿਸ ਹਿਸਾਬ ਨਾਲ ਮੀਂਹ ਪੈ ਗਿਆ ਸੀ ਤੇ ਉਸ ਹਿਸਾਬ ਨਾਲ ਪੂਰਾ ਵਧੀਆ ਫਲ ਚੱਕਿਆ ਮੂੰਗੀ ਨੇ। ਬਾਕੀ ਉਹ ਦੇਖੋ, ਹਰਮਨ ਪੱਲੀਆਂ ਚੱਕ ਕੇ ਤੁਰਿਆ ਫਿਰਦਾ ਗਾ ਵੀ ਦਵਾਈ ਨਾ ਪੈ ਜੇ ਕਿਤੇ ਹੋਰ ਪਾਸੇ। ਆਹ ਦੇਖੋ, ਫਲ ਦਿਖਾਉਣਾ ਤੁਹਾਨੂੰ। ਆਹ ਦੇਖੋ, ਫਲ ਤਾਂ ਵਧੀਆ ਚੱਕਿਆ ਸਾਰੀ ਮੂੰਗੀ ਨੇ। ਬਾਕੀ ਚਲੋ ਤੁਹਾਨੂੰ ਅੱਗੇ ਅੱਗੇ ਦਿਖਾਉਣੇ ਆ। ਆਹ ਤਿੰਨ ਕਿਆਰਿਆਂ ਦਾ ਘੇਰਾ ਗਾ ਉੱਧਰ, ਸਾਢੇ ਢਾਈ ਕੁ ਕਿੱਲੇ ਉੱਧਰ ਨੇ। ਹਾਂਜੀ, ਤੇ ਆਪਣੇ ਸਫੈਦੇ ਦੇਖੋ ਜੀ, ਸਫੈਦੇ ਤਾਂ ਬਹੁਤ ਵਧੀਆ ਚੱਲੇ ਪਏ ਨੇ। ਇਹ ਲਾਏ ਸੀ ਆਪਣੇ ਛੱਬੀ ਫਰਵਰੀ ਨੂੰ, ਤੇ ਆਹ ਘਾਰਾ ਬਾਹਲਾ ਭੈੜਾ ਪਿਆ ਸੀ, ਮਸਾਂ ਭਰਿਆ, ਤੇ ਖਾਲ ਦੇ ਥੱਲੋਂ ਦੀ ਪੈ ਗਿਆ ਘਾਰਾ, ਦੇਖੋ ਕਿੱਡਾ ਸੀ। ਨਾਲੇ ਕੋਈ ਮੀਂਹ ਇੰਨਾ ਨਹੀਂ ਸੀ। ਸਫੈਦੇ ਦੱਸੋ ਕਿਵੇਂ ਨੇ ਆਪਣੇ? ਇਹ ਆਪਣੇ ਲੱਕ ਲੱਕ ਤੱਕ ਆਈ।
ਸਪੈਦੇ ਪੂਰਾ ਟੌਪ ਹੈ ਇਹ, ਬਸ ਛੇਤੀ ਹੋ ਜਾਣਗੇ ਹੁਣ ਤਾਂ। ਆਪਣਾ ਉਹ ਛਿੜਕੀ ਜਾਂਦਾ ਜਹਾਜ਼ ਮੂੰਗੀ ਤੇ ਸਪਰੇ, ਉਹ ਦੇਖੋ ਜੀ। ਹਾਂਜੀ, ਤੇ ਆਪਾਂ ਨੇ ਬਸ ਇੱਧਰਲੇ ਪਾਸੇ ਵੀ ਘੇਰਾ ਲਵਾਈ ਦਿੱਤਾ ਸੀ ਵੀ ਸਪੈਦਾ ਤੇ ਨਾ ਪੈ ਜੇ ਕਈ ਵਾਰ ਦਵਾਈ। ਤੇ ਬਸ ਆਹ ਲੰਮੇ ਖੱਤੇ ਰਹਿ ਗਏ ਸਾਰੇ, ਢਾਈ ਕੁ ਕਿੱਲੇ ਨੇ ਇਹ। ਤੇ ਬਸ ਕੁੱਲ ਮਿਲਾ ਕੇ ਬਾਹਲੀ ਛੇਤੀ ਦਵਾਈ ਕਰਦਾ ਹੈਗਾ। ਦੋ ਸੌ ਰੁਪਈਆ ਕੋਈ ਬਾਹਲਾ ਨਹੀਂ ਇੱਥੇ, ਮੈਨੂੰ ਲੱਗਦਾ ਕੋਈ ਸੱਪ ਲੜਾ ਕੇ ਬਹਿ ਜਾਂਦਾ। ਅੱਧਾ ਘੰਟਾ ਹੋਇਆ ਸੀ ਦਵਾਈ ਕਰੇ ਨੂੰ ਤੇ ਸਾਰੀ ਮੂੰਗੀ ਦੇਖੋ ਕਿਵੇਂ ਰਾੜਤੀ। ਤੇ ਹੁਣ ਆਪਾਂ ਚੱਲੇ ਆ ਘਰੇ ਤੇ ਆਪਣੇ ਭੂਸ ਦੋ ਸਾਢੇ ਤਿੰਨ ਲੀਟਰ ਬਚ ਗਏ, ਉਹ ਆਪਾਂ ਵਾਪਸੀ ਕਰ ਦਾਂਗੇ। ਆਪਣਾ ਬਲੌਗ ਅੱਜ ਦਾ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਆਪਣੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਦਿਓ ਤੇ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਸਬਸਕ੍ਰਾਈਬ ਕਰ ਦਿਓ।